ਅਪਡੇਟ ਹੈ ਤਾਂ ਦਰਿਆ ਤਸਵੀਰਾਂ ਦਿਖਾ ਦਿੰਦੇ ਹਾਂ। ਅਸੀਂ ਇੱਕ ਪੁਲ ਦੇ ਉੱਪਰ ਮੌਜੂਦ ਹਾਂ, ਜੋ ਨਕੋਦਰ ਤੋਂ ਜਲੰਧਰ ਰੋਹਨ ਰਾਜਦੀਪ ਦੇ ਨਜ਼ਦੀਕ ਦਰਿਆ ਸਤਲੁਜ ਦਾ ਪੁਲ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਲਓ ਕਿ ਪਾਣੀ ਦੀ ਸਪੀਡ ਕਿੰਨੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਇੱਧਰ ਤਸਵੀਰਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੀ ਸਪੀਡ ਜੋ ਪਾਣੀ ਦੀ ਹੈ ਕਿੰਨੀ ਤੇਜ਼ ਹੈ, ਕਾਫੀ ਜ਼ਿਆਦਾ ਤੇਜ਼ ਪਾਣੀ ਹੈ। ਔਰ ਦੂਜੀ ਗੱਲ, ਜਿਸ ਜਗ੍ਹਾ ਤੇ ਇੱਧਰ ਤਸਵੀਰ ਤੁਹਾਨੂੰ ਮੈਂ ਦਿਖਾਉਣਾ, ਸਾਹਮਣੇ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਉਸ ਜਗ੍ਹਾ ਤੇ ਦਰਿਆ ਨੇ ਖੋਰਾ ਯਾਨੀ ਕਿ ਢਾਹ ਲਾਈ ਹੋਈ ਹੈ। ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ। ਤਾਂ ਅੱਗੇ ਤੱਕ ਪਪੂਲਰ ਲੱਗਿਆ ਹੋਇਆ ਹੈ, ਕਈ ਥਾਵਾਂ ਤੇ ਪਪੂਲਰ ਡਿੱਗੇ ਵੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਕਿਸਾਨਾਂ ਦਾ ਵੱਡਾ ਨੁਕਸਾਨ ਵੀ ਹੋ ਰਿਹਾ ਹੈ। ਤੇ ਦਰਿਆ ਸਤਲੁਜ ਦੇ ਵਿੱਚ ਜਿਵੇਂ ਹੀ ਪਾਣੀ ਆਉਂਦਾ ਹੈ ਤਾਂ ਵੱਡੀ ਤਬਾਹੀ ਮਚਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪੁੱਤਾਂ ਵਾਂਗੂ ਪਾਲੀ ਫਸਲ, ਦੂਜੇ ਪਾਸੇ ਪੁੱਤਾਂ ਵਾਂਗੂ ਪਾਲੀ ਜੋ ਪਪੂਲਰ ਸੀ, ਕਾਫੀ ਮਿਹਨਤ ਕਰਕੇ ਪਾਲੀ, ਉਹ ਵੀ ਦਰਿਆ ਦੇ ਵਿੱਚ ਡਿੱਗਣੇ ਸ਼ੁਰੂ ਹੋ ਚੁੱਕਿਆ ਹੈ। ਦੂਜਾ, ਜੇਕਰ ਦਰਿਆ ਦੀ ਏਰੀਏ ਦੀ ਗੱਲ ਕਰੀਏ ਤਾਂ ਸਾਰਾ ਪਾਣੀ ਦੇ ਨਾਲ ਭਰ ਚੁੱਕਿਆ ਹੈ ਅੱਗੇ ਤੱਕ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਰਿਆ ਸਤਲੁਜ ਦੀਆਂ ਕਿ ਲਗਾਤਾਰ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਹੈ, ਲਗਾਤਾਰ ਜਲ ਪੱਧਰ ਵੱਧ ਰਿਹਾ ਹੈ। ਜੋ ਤਾਜ਼ੀ ਜਾਣਕਾਰੀ ਹੈ, ਤਕਰੀਬਨ 63,000 ਪਾਣੀ ਦਰਿਆ 'ਚ ਛੱਡਿਆ ਗਿਆ ਸੀ, ਪਰ ਉਸ ਤੋਂ ਪਹਿਲਾਂ ਵੀ ਪਾਣੀ ਚੱਲ ਰਿਹਾ ਸੀ। ਜੇਕਰ ਗੱਲ ਪੂਰੀ ਕੁੱਲ ਮਿਲਾ ਕੇ ਕਰੀਏ ਤਾਂ ਤਕਰੀਬਨ ਲੱਖ ਦੇ ਲਗਭਗ ਪਾਣੀ, ਕਿਊਸਿਕ ਪਾਣੀ ਹੋ ਜਾਂਦਾ ਹੈ। ਜੇਕਰ ਬਾਰਿਸ਼ ਹਿਮਾਚਲ ਦੇ ਵਿੱਚ ਹੋਰ ਹੁੰਦੀ ਹੈ ਤਾਂ ਜਲ ਪੱਧਰ ਹੋਰ ਵੀ ਵੱਧ ਸਕਦਾ ਹੈ। ਤੇ ਜਿਵੇਂ ਹੀ ਦਰਿਆ ਸਤਲੁਜ ਦੇ ਕੋਈ ਨਵੀਂ ਅਪਡੇਟ ਮੇਰੇ ਸਾਹਮਣੇ ਨਜ਼ਰ ਆਉਂਦੀ ਹੈ, ਮੈਂ ਲਗਾਤਾਰ ਇਸੇ ਚੈਨਲ ਤੇ ਲਾਈਵ ਦਿਖਾਉਂਦਾ ਰਹਾਂਗਾ। ਦੇਖਦੇ ਰਹੋ NNR news.